hnji ਮਿੱਤਰੋ, ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਖੇਤ ਤੇ ਆਪਣੀ ਖੇਤ ਵਾਲੀ ਕਣਕ ਹੈ ਪੂਰੀ ਪੱਕ ਗਈ ਹੈ। ਬਸ ਆਪਾਂ ਮਿੱਤਰੋ ਐਤਵਾਰ ਆਪਾਂ ਵਢਾ ਦੇਣੀ ਆ। ਤੇ ਹੁਣ ਆਪਾਂ ਕਹਿੰਦੇ ਤੇ ਮੈਂ ਡੈਡੀ ਨਾਲ ਗੱਲ ਕਰਨਾ, ਮੈਂ ਕਿਹਾ ਡੈਡੀ ਹੁਣ, ਮੈਂ ਕਿਹਾ ਛੁੱਟੀਆਂ ਨਹੀਂ ਕਰਨੀਆਂ, ਮੈਂ ਕਿਹਾ ਡੈਡੀ ਐਤਵਾਰ ਵਢਾ ਲੈਂਦੇ ਆ। ਤੇ ਨਹੀਂ ਆਪਾਂ ਐਤਵਾਰ ਹੀ ਵਢਾਵਾਂਗੇ, ਸਾਰੀ ਵਢਾਵਾਂਗੇ। ਇਹ ਹਜੇ ਥੋੜ੍ਹੇ ਥੋੜ੍ਹੇ ਨਾ ਕੀ ਬੁੱਥੇ ਹਰੇ ਵੀ ਆ ਵਿੱਚ, ਤਾਂ ਪੂਰੀ ਪੱਕ ਗਈ ਹੈ। ਡੈਡੀ ਉਹਨਾਂ ਨੇ ਦਾਣੇ ਵੀ ਗੱਲੇ ਸੀ, ਸਾਰਾ ਕੁਛ ਕਰ ਲਿਆ ਸੀਗਾ। ਤੇ ਹੁਣ ਆਪਾਂ ਦੂਜਾ ਕਰਾਂਗੇ, ਵੇਖਾਂਗੇ। ਠੀਕ ਆ, ਤੇ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਆ ਇੱਥੋਂ ਇੱਥੋਂ ਨਾ ਇੰਨੇ ਇੰਨੇ ਇਹ ਖੜ ਤੋਂ ਆ ਇੰਨੀ ਇੰਨੀ ਚੀਜ਼ ਤੇ ਨਾ ਦਾਣੇ ਹਰੇ ਹਰੇ ਆ ਜੇ। ਬਾਕੀ ਆਪਣਾ ਕੈਮਰਾ ਵੀ ਕਲੀਅਰ ਨਹੀਂ ਗਾ ਜੇ। ਆ ਹੁਣ ਦਿਸੇ ਹੋਣਗੇ। ਵਧੀਆ ਕਣਕ ਏ। ਮੈਂ ਇੱਥੇ ਕਰਦਾ ਬਾਈ ਗੱਲ, ਮੈਂ ਪਤਾ ਨਹੀਂ ਡੈਡੀ ਨੇ ਕੁਛ ਲਾ ਕੇ ਗਏ ਹੋਣੇ ਆ। ਹੁਣ ਕੁਛ ਨਹੀਂ ਗਾ, ਬਸ ਬਾਕੀ ਸਾਰੀ ਕਣਕ ਠੀਕ ਆ। ਤੇ ਹੁਣ ਆਪਾਂ ਵੇਖਦੇ ਆ ਕੀ ਕੀ ਕੁਛ ਕਰਨਾ ਹੈ। ਆ ਵੀ ਤੁਹਾਨੂੰ ਦਿਖਾਉਂਦਾ ਪਿਆ ਸੀ ਨਾ, ਦੱਸਦਾ ਪਿਆ ਨਾ ਵੀ ਕਣਕ ਦੇ ਪੱਤੇ ਹਰੇ। ਇੱਕ ਮਿੰਟ, ਆ ਵੀ ਹਰੇ ਹਰੇ ਆ। ਬਾਕੀ ਆਪਾਂ ਹੋਰ ਵੀ ਆਪਾਂ ਗਾਂਹ ਗੇੜਾ ਮਾਰ ਦਿੰਦੇ ਜੇ ਕੋਈ ਹੋਇਆ ਸਿਸਟਮ ਸਹੀ ਆ। hnji ਮਿੱਤਰੋ, thanks, ਤੁਸੀਂ ਮੇਰੇ 200 ਸਬਸਕ੍ਰਾਈਬਰ ਕਰਤੇ ਆ। ਹੁਣ ਆਪਾਂ ਜਲਦੀ ਜਲਦੀ 300 ਕਰਨੇ ਆ, 300 ਦਾ ਲੈਵਲ ਹੋ ਗਿਆ, ਮੁੱਕਣਾ ਕਰਨਾ ਦੁਬਾਰਾ ਫਿਰ 500। ਅਸੀਂ ਛੇਤੀ ਛੇਤੀ ਵੀਡੀਓ ਗਾਂਹ ਦੀਆਂ ਸ਼ੇਅਰ ਕਰਿਓ ਜੋ ਵੀ ਮੇਰੇ ਮਿੱਤਰ ਨੇ। hnji ਮਿੱਤਰੋ, ਇੱਕ ਤੁਹਾਨੂੰ ਹੋਰ ਇੱਕ ਰਿਕੁਐਸਟ ਹੈ ਮੇਰੇ, ਐਤਕੀ ਕਣਕਾਂ ਦਾ ਕੱਦ ਵਾਹਵਾ ਕਾਫੀ ਜ਼ਿਆਦਾ ਵੱਡਾ ਹੈ। ਤੇ ਹੁਣ ਆਪਾਂ ਮਾੜੀ ਕਿਰਪਾ ਨਾਲ ਹੀ ਇੰਨਾ ਮੈਂ ਕਿਹਾ ਯਾਰ ਐਤਕੀ ਮੀਂਹ ਮੂੰਹ ਕੁਛ ਨਹੀਂ ਪਿਆ, ਚਲੋ ਵਧੀਆ ਐਤਕੀ ਕਣਕ। ਆ ਤਾਂ ਮੈਂ ਇੱਦਾਂ ਦਿਖਾ ਦੀ ਸਾਰੀ ਕਣਕ, ਕੋਈ ਆਪਣੀ ਕਣਕ ਡਿੱਗੀ ਨਹੀਂ, ਕੋਈ ਕੁਛ ਨਹੀਂ ਹੋਇਆ, ਸਹੀ ਹੈ ਸਾਰੀ। ਕਹਾਂ ਚੱਲਦੇ ਮੈਨੂੰ ਵੀ ਕਿਰਪਾ, ਕੋਈ ਮੈਨੂੰ ਗੱਲ ਨਹੀਂ ਆ ਰਹੀ, ਕੋਈ ਚੱਕਰ ਨਹੀਂ। ਤੇ ਆਪਾਂ ਹੁਣ ਬਸ ਗਾਂਹ ਕੀ ਜਾਣਾ, ਗਾਂਹ ਦਾ ਪਤਾ ਹੀ ਹੈ ਕਿ ਕਣਕ ਸਹੀ ਹੁੰਦੀ ਹੈ। ਬਸ ਆਪਾਂ ਸ਼ਨੀਵਾਰ ਆਪਾਂ ਸ਼ਾਮ ਨੂੰ ਆਣ ਕੇ ਸਾਈਡਾਂ ਵੱਢ ਦੇਵਾਂਗੇ, ਬਾਕੀ ਸਾਰੇ ਬਸ ਕਰ ਦੇਣਾ ਕੁਤਰਾ ਕੁਤਰੀ। ਤੇ ਆਪਾਂ ਪੱਠੇ ਪੁੱਠੇ ਦਿਖਾ ਦਿੰਦੇ ਆ। ਤੇ ਮਾਹੌਲ ਸਹੀ ਹੈ। ਨਹੀਂ ਬਈ ਐਵੇਂ ਬਣਾਈ। hnji ਮਿੱਤਰੋ, ਆਪਾਂ ਹੀ ਬਾਪੂ ਕੋਲ, ਬਾਪੂ ਜੀ ਵੱਢਣ ਡਏ ਆ ਪੱਠੇ। ਤੇ ਆਪਾਂ ਬਸ ਅਜੇ ਵੇਟਿੰਗ ਕਰਦੇ ਵੀ ਜਦੋਂ ਪੱਠੇ ਵੱਢੀ ਗਏ ਆਪਾਂ ਇਹਨਾਂ ਤੇ ਲੱਦ ਲੈਣੇ ਆਪਾਂ ਝੋਟੇ ਤੇ। ਝੋਟੇ ਦਾ ਵੀ ਬੁਰਾ ਹਾਲ ਹੋਇਆ ਪਿਆ ਐਤਕੀ। ਐ ਪੂਰਾ ਨਾ ਬਸ ਚੱਲਦਾ ਹੀ ਆ ਬਸ ਇਹ ਤਾਂ। ਨਾ ਦੀ ਬ੍ਰੇਕ ਹੈਗੀ, ਬ੍ਰੇਕਾਂ ਵੀ ਅਸੀਂ ਉਂਝ ਹੀ ਬਣਾਈਆਂ ਬਸ। ਤੇ ਇੱਥੇ ਸੀਗਾ ਇੱਕ ਫੁੱਲਾਂ ਦਾ ਬੂਟਾ ਤੇ ਸੁੱਕ ਗਿਆ। ਤੁਹਾਨੂੰ ਇੱਕ ਇੱਧਰ ਫੁੱਲ ਦਿਖਾ ਦਿੰਦਾ ਮੈਂ, ਆਹ ਗੁਲਾਬੀ ਆ। ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਪੰਜਾਂ ਸੱਤਾਂ ਦਿਨਾਂ ਬਾਅਦ ਖੇਤ ਆਇਆ, ਸਾਰਾ ਕੁਛ ਸੁੱਕੀ ਜਾਣ ਡਿਆ।
ਜੰਮੂ ਐਤਕੀ ਲੱਗੇ ਨੇ, ਕਿਉਂਕਿ ਪਿਛਲੀ ਵਾਰ ਵੱਢਤੇ ਸੀ, ਤੁਸੀਂ ਵੇਖ ਸਕਦੇ ਹੋ ਆਪਣੇ ਵਲੌਗਾਂ 'ਚ। ਤੇ ਹੁਣ ਆਹ ਚੱਲ ਹੈਗੇ ਆ, ਆਹ ਵੀ ਫੁੱਲਾਂ ਦਾ ਬੂਟਾ ਹੈ, ਇਹਨੇ ਆ ਇਹਦੇ ਪੱਤੇ ਸੁਕਾਏ ਗਏ ਆ। ਆਹ ਵੇਖੋ ਵੀਰ ਨੇ ਟਾਹਲੀਆਂ, ਵੀਰਾ ਲਾ ਗਿਆ ਸੀ, ਆਪਾਂ ਸੰਭਾਲ ਕੀਤੀ ਤਾਂਹੀਓ ਇੰਨੀਆਂ ਵਧੀਆ ਨੇ। ਬਾਕੀ ਡੈਡੀ ਜੀ ਨੂੰ ਵਾਧੂ ਮੌਜ ਲੱਗੀ ਹੋਈ ਆ, ਜਦੋਂ ਤੱਕ ਕਰਨੀ ਕਦੇ ਟਾਹਣੀ ਵੱਢ ਕੇ ਚਲ ਤੁਹਾਨੂੰ ਇਹ ਚੀਜ਼ ਦਿਖਾਉਣਾ। ਡੈਡੀ ਨਾਲ ਉਹ ਵੇਖੋ ਕੌਣ ਬੈਠਾ ਇਹ ਜੀ, ਆਪਣਾ ਠੋਲੂ। ਠੋਲੂ ਡੈਡੀ ਦੇ ਨਾਲ ਨਾਲ ਹੀ ਰਹਿੰਦਾ ਬਸ। ਇਹ ਸਾਡਾ ਰੂੜੀ ਜਾਂਦਾ ਉਹ ਉੱਥੇ, ਉਹ ਤੇ ਸਾਡਾ ਰੂੜੀ ਆ। ਜਿੱਥੇ ਤੱਕ ਆਪਣਾ ਕੈਮਰਾ ਜਾਂਦਾ ਆਪਾਂ ਭਜਾਵਾਂਗੇ। ਆ ਇੱਥੇ ਆ। ਯਾਰ ਯਾਰਾਂ ਦਾ ਪਤੇ ਕਲਿੱਪ ਤੇ ਕਲਿੱਪ ਕਰਦਾ। ਆ ਫਿਰ ਕੋਇਲ ਆ ਗਈ। ਹਾਂਜੀ ਮਿੱਤਰੋ, ਆਪਾਂ ਪੱਠੇ ਪੁੱਠੇ ਵੱਢ ਲਏ ਤੇ ਆਪਾਂ ਚੱਲੇ ਹੁਣ ਘਰੇ। ਡੈਡੀ ਜੀ ਉਹ ਬਸ ਰੱਖ ਲਈ ਤੂੜੀ ਤੇ ਮਿਲਦੇ ਆ ਘਰੇ ਜਾ ਕੇ, ਨਾਲ ਤੁਹਾਨੂੰ ਦਿਖਾਉਂਦੇ ਆ ਡੰਗਰ ਵੱਛਾ। ਵੱਛਾ ਚੱਲ ਆਪਾਂ ਜੀ ਕਾਹਦਾ ਵੱਛਾ ਆਪਾਂ ਨੂੰ ਨੀਗਾ। ਬਾਕੀ ਮਿਲਦੇ ਆ ਘਰੇ ਜਾ ਕੇ, ਮੱਝਾਂ ਮੁੱਝਾਂ ਚੋਣੇ ਜਾ ਕੇ, ਟਾਈਮ ਹੋ ਗਿਆ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਆਪਾਂ ਸੁਬਾਹ ਹੋ ਗਈ ਸੀ, ਸੁਬਾਹ ਦੇ ਵੱਜ ਗਏ 8 ਤੇ ਆਪਾਂ ਹੁਣ ਕਰਦੇ ਪਏ ਆ ਡੰਗਰਾਂ ਨੂੰ ਚੋਲੇ ਸੀ ਡੈਡੀ ਹੋਣਾਂ ਨੇ। ਡੰਗਰ 8 ਵਜੇ ਆਪਾਂ ਅੰਦਰ ਬੰਨ੍ਹ ਦਈਦੇ ਆ, ਬੰਨ੍ਹ ਦਿੰਦੇ 8 ਵਜੇ। ਮਿਲਦੇ ਆ ਡੰਗਰ ਬੰਨ੍ਹਣ ਤੋਂ ਬਾਅਦ। ਹਾਂਜੀ ਮਿੱਤਰੋ, ਆ ਵੀਰੇ ਆਪਣੀ ਸਬਜ਼ੀਆਂ ਤੇ ਆਪਾਂ ਸਬਜ਼ੀਆਂ 'ਚ ਨਾ ਆਪਾਂ ਨਾ ਤੂੜੀ ਲਿਆ ਕੇ ਰੱਖਣੀ ਹੁਣ ਖੇਤੋਂ ਤੇ ਆਪਾਂ ਸਬਜ਼ੀਆਂ ਸਾਬਜ਼ੀਆਂ ਵਾਹ ਦੇਣੀਆਂ। ਸਬਜ਼ੀਆਂ ਵਾਹੁਣੀਆਂ ਨਹੀਂ, ਵੱਢਾਂਗੇ ਜਾਂ ਫਿਰ ਵਿੱਚ ਦੇ ਦਾਂਗੇ, ਕੁਛ ਨਹੀਂ ਹੁੰਦਾ ਸਬਜ਼ੀਆਂ ਨੂੰ ਕੀ ਆ। ਬਾਕੀ ਗੰਨੇ ਆਪਣੇ ਤੇ ਜਾਂ ਫਿਰ ਆਪਣੇ ਬਤਾਊਂ, ਬਤਾਊਆਂ ਦੇ ਆਪਾਂ ਬੀਜ ਬਣਾ ਕੇ ਰੱਖ ਲਾਂਗੇ, ਜਾਂ ਫਿਰ ਬਤਾਊਂ ਪੱਟ ਕੇ ਆਪਾਂ ਹੋਰ ਕਿਤੇ ਲਾ ਸਕਦੇ ਹਾਂ, ਖੇਤ ਲਾਵਾਂਗੇ। ਬਾਕੀ ਸਾਰਾ ਕੁਛ ਸੈੱਟ ਹੀ ਆ। ਆਪਣੇ ਡੰਗਰ ਵੀ ਪੱਠੇ ਪੁੱਠੇ ਖਾਂਦੇ ਪਏ ਆ, ਖਾ ਲੈਣ ਦੋ। ਉਹ ਵਾਜਾਂ ਮਾਰ ਕਿਹੜੀ ਅੰਦਰ ਬੰਨ੍ਹ ਤੇ। ਬਸ ਪੱਠੇ ਪੁੱਠੇ ਖਾ ਗਏ, ਐ ਪੱਠੇ ਖਾ ਲੈਣੇ ਆ ਤੇ ਆਪਾਂ ਨੂੰ ਜਰਾ ਖੱਡ ਖੁੱਡਾ ਭਰਦੇ ਆ, ਇਹਨੂੰ ਨਵਾ ਨਵੂ ਕੇ ਅੰਦਰ ਬੰਨ੍ਹ। ਆਹ ਆਪਣਾ ਅਮਰੂਦ ਕਰ ਦੋ ਆ ਵੀਰੇ ਆ। ਔਰ ਆਪਣਾ ਕੈਮਰਾ ਤੇ ਅਮਰੂਦ ਵੀ ਆਪਣਾ ਸੈੱਟ ਆ। ਹਾਂਜੀ ਮਿੱਤਰੋ, ਮਿਲਦੇ ਆ ਨੈਕਸਟ ਵੀਡੀਓ 'ਚ। ਤੁਹਾਨੂੰ ਕਿਵੇਂ ਲੱਗੀ ਵੀਡੀਓ? ਆਪਾਂ ਕਣਕ ਦੀ ਬਣਾਉਣੀ ਥੋੜ੍ਹੀ, ਆਪਾਂ ਘਰੋਂ ਹੀ ਕਲਿੱਪ ਲੈ ਲਈ। ਮਿਲਦੇ ਆ ਹੋਰ ਜਦੋਂ ਕਣਕ ਵੱਢੀ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਜੀ। ਤੇ thanks, ਤੁਸੀਂ ਮੇਰੇ ਦੋਸਤੋ ਸਬਸਕ੍ਰਾਈਬ ਕਰਦੇ ਹੁਣ ਆਪਾਂ 300 ਕਰਨੇ ਆ, 300 ਤੋਂ ਬਾਅਦ ਫਿਰ ਆਪਾਂ 500 ਕਰਨੇ ਆ। ਛੇਤੀ ਛੇਤੀ ਆਪਦੇ ਨਾਲ ਦਿਆਂ ਨੂੰ ਸ਼ੇਅਰ ਕਰਕੇ ਤੇ ਉਹਨਾਂ ਕੋਲ ਸਬਸਕ੍ਰਾਈਬ ਕਰ ਲੈਣ। ਮਿਲਦੇ ਆ ਨੈਕਸਟ ਵੀਡੀਓ 'ਚ, ਬਾਏ ਬਾਏ, ਟਾਟਾ।